ਆਪਣੇ ਕੋਲ ਡਰਾਈਵਰ ਰੱਖਦੇ ਆ ਆਪਾਂ, ਘਰੇ ਕੋਈ ਰਸੋਈਆ ਰੱਖ ਲੈਂਦੇ ਆ, ਜਾਂ ਕੋਈ ਵੀ ਕਹਿ ਲਾ ਤੂੰ, ਜਿਵੇਂ ਮੰਨ ਲਾ ਤੂੰ ਇਹਨੂੰ ਬੱਚੇ ਨੂੰ ਕਹ ਕੈਮਰਾ ਚਲਾਉਣਾ ਹੈ, ਆਪਾਂ ਪੁੱਛਦੇ ਆ ਨਾ, ਇਹਨੂੰ ਕਿੱਥੇ ਚਲਾਉਂਦਾ ਰਿਹਾ, ਕਿੱਥੋਂ ਸਿੱਖਿਆ, ਚਲਾ ਕੇ ਵਿਖਾ। ਈਵਨ ਟਰੈਕਟਰ ਵਾਲਾ ਵੀ ਤਾਂ ਕਹਿੰਦੇ ਚਲਾ ਕੇ ਵਿਖਾਣੇ ਆ ਨਾ। ਕਿਤੇ ਪੰਜਾਬ ਦੇ ਉਹਨਾਂ ਨੂੰ ਦਿੰਦੇ ਹੋ, ਕਿਤੇ ਉਹਨਾਂ ਤੋਂ ਪੁੱਛਿਆ ਕਿ ਤੈਨੂੰ ਇਹ ਕੰਮ ਆਉਂਦਾ ਕਿ ਨਹੀਂ ਆਉਂਦਾ? ਬਸ that's the problem.
ਪੁੱਛੇ ਕੌਣ?
ਲੋਕ ਜਿਨ੍ਹਾਂ ਨੇ ਉਹਨੂੰ ਬਣਾਉਣਾ ਹੈ, ਇਹ ਪੁੱਛਣ ਤੈਨੂੰ ਪਾਲਿਸੀ ਦੱਸ ਕੀ ਹੈ। ਆ ਹੁਣੇ ਜੇ ਲੈਂਡ ਪੂਲਿੰਗ ਪਾਲਿਸੀ ਆਈ ਸੀ, ਆਈ ਸੀ ਨਾ, ਸਾਡੇ ਮੁੱਖ ਮੰਤਰੀ ਸਾਹਿਬ ਫੜ ਕੇ ਬਹਿ ਗਏ, ਮੰਤਰੀ ਸਾਹਿਬ ਤੁਸੀਂ ਪੜੋ ਆ। ਮੁੱਖ ਮੰਤਰੀ, ਮੰਤਰੀ ਸਾਹਿਬ ਨੇ ਅਜੀਬ ਜਬਲੀਆਂ ਜਿਹੀਆਂ ਛੱਡੀਆਂ। ਫਾਈਨਲੀ ਚੀਫ ਸੈਕਟਰੀ ਨੇ ਫੜੀ ਤੇ ਪੜੀ। ਹੁਣ ਨਾ ਤਾਂ ਇਹਨਾਂ ਨੇ ਬਣਾਈ ਉਹ, ਨਾ ਇਹਨਾਂ ਨੂੰ ਪੜ੍ਹਨੀ ਆਉਂਦੀ ਹੈ, ਨਾ ਇਹਨਾਂ ਨੂੰ ਡਿਟੇਲ ਪਤਾ ਹੈ। ਉਹ ਜੇ ਬੰਦੇ ਚੁਣੇ ਕਿਹਨੇ? ਉੱਤੋਂ ਤਾਂ ਨਹੀਂ ਡਿੱਗੇ, ਆਪਾਂ ਹੀ ਚੁਣੇ ਆ। ਇਹ ਗਲਤੀ ਹੈ ਸਾਡੀ। ਜਿਹੜਾ ਤੁਹਾਡਾ ਪਹਿਲਾ ਕੁਐਸਚਨ ਸੀ ਨਾ ਕਿ ਕਰੀਏ ਕੀ, ਲੋਕ ਕੀ ਕਰਨ, ਲੋਕ ਆ ਕਰਨ। ਹਰ ਥਾਂ ਬਹਿ ਕੇ ਆਪਾਂ ਧਰਨੇ ਲਾਉਣੇ ਆ, 5 ਸਾਲ ਲੜਦੇ ਆ ਇਸੇ ਸਰਕਾਰ ਨਾਲ। ਇਹ ਸਰਕਾਰ ਚੁਣੀ ਕੀਹਨੇ? ਆਪਾਂ। ਆਪਾਂ ਉਦੋਂ ਕਿਉਂ ਨਹੀਂ ਪੁੱਛਿਆ ਕਿ ਪੁਲਿਸ ਰਿਫਾਰਮ ਹੋਣਗੇ? ਹਰਜਿੰਦਰ, 80,000 ਪੁਲਿਸ ਨਫਰੀ ਹੈ ਪੰਜਾਬ ਦੀ, 80,000 ਪੁਲਿਸ ਵਾਲਾ ਹੈ, 70% ਸਲੂਟ ਮਾਰਦੇ ਆ, ਵੀਆਈਪੀ ਡਿਊਟੀ ਤੇ ਹੈ। ਹਰ ਚੌਂਕੀ 'ਚ 4 ਤੋਂ 5 ਬੰਦੇ ਨਸ਼ਾ ਹਟਾਉਣਗੇ ਯਾਰ। ਕੀ ਅਸੀਂ ਪੁੱਛਿਆ ਕਿ ਪੁਲਿਸ ਰਿਫਾਰਮ ਕਰੋਗੇ ਤੇ ਕਿਵੇਂ ਕਰੋਗੇ, ਉਹਦਾ ਰੋਡ ਮੈਪ ਕੀ ਹੈ, ਉਹਦੀ ਡਿਟੇਲ ਆਫ ਪਾਲਿਸੀ ਕੀ ਹੈ? ਪੁੱਛਿਆ? ਅਬ ਅਮਰੀਕਾ 'ਚ, ਡਿਵੈਲਪਡ ਕੰਟਰੀਆਂ 'ਚ ਨਹੀਂ ਹੋ ਰਿਹਾ, ਅਸੀਂ ਕਿਉਂ ਨਹੀਂ ਪੁੱਛਦੇ? ਫਿਰ ਕਹਿੰਦੇ ਯਾਰ ਇਹ ਤਾਂ ਧੋਖਾ। ਧੋਖਾ ਨਹੀਂ ਕੀਤਾ ਯਾਰ, ਆਮ ਸੌਰੀ, ਸਾਡੇ ਸਮਾਜ ਚੋਂ ਹੀ ਇਹ ਲੀਡਰ ਨਿਕਲੇ ਨੇ, ਕਿਉਂਕਿ ਅਸੀਂ ਉਹਨਾਂ ਗੱਲਾਂ ਤੇ ਜਾਂਦੇ ਹੀ ਨਹੀਂ।